ਇੱਕ ਮੈਂ ਕਲੀਅਰ ਪੰਜਾਬੀਆਂ ਨੂੰ ਦੱਸਣਾ, ਪੰਜਾਬ ਵਿੱਚ ਇੱਕ ਗੈਂਗਸਟਰ ਨਹੀਂ ਰਹਿਣ ਦਿੰਦਾ ਮੈਂ, ਇੱਕ ਗੈਂਗਸਟਰ, ਇੱਕ ਗੈਂਗਸਟਰ ਨਹੀਂ ਰਹਿਣ ਦਿੰਦਾ। ਜਿਹੜਾ ਧਮਕੀ ਦਊਗਾ, ਜਿਹੜਾ ਇਹ ਗੈਂਗਸਟਰ ਬਣੂਗਾ, ਉਹਦਾ ਸਾਰਾ ਜ਼ਮੀਨ ਜਾਇਦਾਦ ਸਰਕਾਰ ਕਬਜ਼ਾ ਕਰ ਜੂਗੀ। ਉਵੇਂ ਹੀ ਨਸ਼ੇ, ਜਿਹੜਾ ਨਸ਼ੇ ਵੇਚੂਗਾ ਉਹਦੇ ਘਰ ਜਾਇਦਾਦ ਸਾਰੀ ਸਰਕਾਰ ਲੈ ਲੂਗੀ। ਤੇ ਅਸੀਂ ਕਾਨੂੰਨ ਵਿੱਚ ਅਮੈਂਡਮੈਂਟ ਕਰਾਂਗੇ ਤੇ ਘੱਟ ਤੋਂ ਘੱਟ 5 ਸਾਲ ਬੇਲ ਨਾ ਹੋ ਸਕੇ ਉਹ ਬੰਦੇ ਦੀ, 5 ਸਾਲ।
ਡਿਮਾਂਡ ਤਾਂ ਸੁਣ ਲਓ। ਆ ਕੀ ਡਿਮਾਂਡ ਆ?
ਮੈਂ ਇੱਕ ਹੋਰ ਗੱਲ ਕਰਨਾ ਚਾਹਣਾ, ਮੇਰੀਆਂ ਗੱਲਾਂ ਨੋਟ ਕਰ ਲਿਓ, ਕਿਉਂਕਿ ਜੋ ਕਹਿਣਾ ਮੈਂ ਪੂਰਾ ਕਰੂੰਗਾ, ਤੁਹਾਨੂੰ ਮੈਨੂੰ ਪਤਾ ਹੈ। ਹਰ ਜ਼ਿਲ੍ਹੇ ਵਿੱਚ ਝਾੜੂ ਵਾਲਿਆਂ ਨੇ ਤਾਂ ਡਰਾਮਾ ਕੀਤਾ ਹੈ, ਝਾੜੂ ਵਾਲਿਆਂ ਨੇ ਤਾਂ ਡਰਾਮਾ ਕੀਤਾ ਹੈ। ਹਰ ਜ਼ਿਲ੍ਹੇ ਵਿੱਚ ਮੈਡੀਕਲ ਕਾਲਜ ਮੈਂ ਖੋਲੂੰਗਾ ਤੇ ਮੈਡੀਕਲ ਕਾਲਜ ਵਿੱਚ ਪੜ੍ਹਾਉਣ ਵਾਸਤੇ ਅੱਧੀਆਂ ਸੀਟਾਂ ਸਰਕਾਰ ਵਾਸਤੇ ਰਿਜ਼ਰਵ ਹੋਣਗੀਆਂ, ਜਿੱਥੇ ਭਾਵੇਂ ਗਰੀਬ ਐਸਸੀ ਪਰਿਵਾਰ ਹੈ, ਗਰੀਬ ਬੀਸੀ ਪਰਿਵਾਰ ਹੈ ਜਾਂ ਗਰੀਬ ਜ਼ਿਮੀਂਦਾਰ ਜਾਂ ਕੋਈ ਜਨਰਲ ਹੈ, ਉਹਨੂੰ ਮੈਡੀਕਲ ਕਾਲਜ ਵਿੱਚ 50% ਸੀਟਾਂ ਵਿੱਚ ਮੁਫਤ ਪੜ੍ਹਾਇਆ ਜਾਊਗਾ। ਉਵੇਂ ਹੀ ਵੈਟਰਨਰੀ ਕਾਲਜ ਕੀਤਾ ਜਾਊਗਾ। ਹੁਣ ਹੋ ਕੀ ਰਿਹਾ? ਆਪਣਾ ਗਰੀਬ ਕੋਈ ਡਾਕਟਰ ਨਹੀਂ ਬਣ ਸਕਦਾ, ਗਰੀਬ ਕੋਈ ਇੰਜੀਨੀਅਰ ਨਹੀਂ ਬਣ ਸਕਦਾ, ਪਰ ਹੁਣ ਕਾਨੂੰਨ ਬਦਲ ਕੇ ਆ ਸਾਰੀਆਂ ਅੱਧੋ ਅੱਧ ਹੋਣਗੀਆਂ। ਇੱਕ ਅਸੀਂ ਕਾਨੂੰਨ ਫਿਰ ਤੋਂ ਬਦਲਾਂਗੇ ਕਿ ਪੰਜਾਬ ਤੋਂ ਬਾਹਰ ਸਰਕਾਰੀ ਨੌਕਰੀ ਕਿਸੇ ਨੂੰ ਨਹੀਂ ਦਿੱਤੀ ਜਾਊਗੀ, ਇਕੱਲੇ ਪੰਜਾਬੀਆਂ ਦਾ ਹੱਕ ਹੈ।
ਬੋਲੇ ਸੋ ਨਿਹਾਲ।
ਮੇਰੀ ਇੱਕ ਸੋਚ ਹੈ, ਮੈਂ ਚਾਹੁੰਦਾ ਕਿ ਆਪਣੇ ਬੱਚੇ ਨਾ ਅਮਰੀਕਾ ਜਾਣ ਜਾਂ ਕੈਨੇਡਾ ਜਾਣ, ਉਹਨਾਂ ਨੂੰ ਇੱਥੇ ਰੱਖਣ ਵਾਸਤੇ ਪਹਿਲੇ ਆਪਾਂ ਨੂੰ ਉਹਨਾਂ ਨੂੰ ਟ੍ਰੇਨ ਵੀ ਕਰਨਾ ਪੈਣਾ ਹੈ। ਅਸੀਂ ਪੰਜਾਬ ਦੇ ਵਿੱਚ 50,000 ਬੱਚਿਆਂ ਦੀ ਇੱਕ ਸਕਿੱਲ ਯੂਨੀਵਰਸਿਟੀ, ਮਤਲਬ ਕੀ ਹੈ ਸਕਿੱਲ ਯੂਨੀਵਰਸਿਟੀ ਖੋਲੀ ਜਾਊਗੀ, ਜਿੱਥੇ ਜਿਵੇਂ ਇੱਕ ਡਿਪਾਰਟਮੈਂਟ ਮਹਿੰਦਰਾ ਐਂਡ ਮਹਿੰਦਰਾ ਨੂੰ ਦਿੱਤਾ ਜਾਊਗਾ, ਜਿਹੜਾ ਮਕੈਨਿਕ ਕਿਵੇਂ ਗੱਡੀਆਂ ਠੀਕ ਕਰਨੀਆਂ ਉਹ ਸਿਖਾਉਣਗੇ ਬੱਚਿਆਂ ਨੂੰ, L&T ਨੂੰ ਦੇ ਕੇ ਕਿਵੇਂ ਇਲੈਕਟ੍ਰੀਸ਼ੀਅਨ ਤੇ ਦੂਜਾ ਬੰਨਾ ਮੇਸਨ ਕਰਨਾ ਹੈ। ਜਦੋਂ ਤੱਕ ਆਪਾਂ ਬੱਚਿਆਂ ਨੂੰ ਟ੍ਰੇਨ ਨਹੀਂ ਕਰਦੇ, ਕੱਲੇ 10ਵੀਂ ਜਾਂ 12ਵੀਂ ਨਾਲ ਕੋਈ ਫਾਇਦਾ ਨਹੀਂ। ਘਰ ਤੋਂ ਘਰ ਆਪਣਾ ਬੱਚਾ ਆਪ ਕੁਛ ਰੋਜ਼ਗਾਰ ਕਮਾ ਸਕੇ। ਨਾਲੇ ਇੱਕ ਅਸੀਂ ਹੋਰ ਫੈਸਲਾ ਕੀਤਾ, ਮੈਂ ਤੁਹਾਨੂੰ ਅੱਜ ਦੱਸ ਰਿਹਾ, 10 ਲੱਖ ਰੁਪਏ ਤੱਕ ਲੋਨ ਅਸੀਂ ਦੇਵਾਂਗੇ, ਜਿਹਨੇ ਆਪਣਾ ਕੰਮ ਖੋਲ੍ਹਣਾ ਹੈ ਉਹਦਾ ਕੋਈ ਵਿਆਜ ਨਹੀਂ ਹੋਊਗਾ।
ਤੇ ਉਹ ਜਿਹੜਾ ਪੈਸਾ 10 ਲੱਖ, ਪਹਿਲੇ 3 ਸਾਲ ਤੁਸੀਂ ਕੁਝ ਨਹੀਂ ਮੋੜਨਾ, ਉਹਦੇ ਬਾਅਦ ਤੁਸੀਂ 7 ਸਾਲਾਂ 'ਚ ਮੋੜਨਾ, ਪਰ ਵਿਆਜ ਨਹੀਂ ਹੋਊਗਾ। ਘੱਟ ਤੋਂ ਘੱਟ ਤੁਸੀਂ ਜੇ ਕਿਸੇ ਨੇ ਡੇਅਰੀ ਦਾ ਕੰਮ ਕਰਨਾ ਹੈ, ਬੱਕਰੀਆਂ ਪਾਲਣੀਆਂ, ਲੜਕੀਆਂ ਨੇ ਬਿਊਟੀਸ਼ਨ ਦਾ ਕੋਰਸ ਕਰਨਾ ਹੈ, ਤੁਹਾਡੇ ਕੋਲੇ ਸਾਧਨ। ਮੇਰੇ ਕੋਲੇ ਬਹੁਤ ਬੱਚੇ ਆਉਂਦੇ ਆ, ਬਹੁਤ ਬੱਚੇ ਆਉਂਦੇ ਆ, ਫੀਸ ਨਹੀਂ ਭਰੀ ਜਾਂਦੀ, ਐਡਮਿਸ਼ਨ ਨਹੀਂ ਲਿੱਤੀ ਜਾਂਦੀ। ਮੇਰੇ ਪੰਜਾਬ ਵਿੱਚ ਕੋਈ ਐਜਾ ਬੱਚਾ ਨਹੀਂ ਹੋਊਗਾ ਕਹੂਗਾ ਪੈਸੇ ਕਰਕੇ ਉਹਦੀ ਐਜੂਕੇਸ਼ਨ ਨਾ ਹੋਏ। ਦੇਖੋ, ਪੰਜਾਬ ਆਪਣਾ ਘਰ ਹੈ, ਅਸੀਂ ਜਿਉਣਾ ਮਰਨਾ ਇੱਥੇ ਹੈ। ਤੁਸੀਂ ਬਾਦਲ ਪਰਿਵਾਰ ਨੂੰ ਜਾਣਦੇ ਹੋ, ਤੁਸੀਂ ਮੇਰੇ ਪਿਤਾ ਨੂੰ ਜਾਣਦੇ ਹੋ। ਮੈਨੂੰ ਲੱਗਦਾ ਤੁਸੀਂ ਤੁਹਾਡੇ ਸਾਰਿਆਂ ਦੇ ਘਰੇ ਬਾਦਲ ਸਾਹਿਬ ਦੀ ਫੋਟੋ ਹੋਣੀ ਹੈ, ਤੁਹਾਡੇ ਸਾਰਿਆਂ ਦੇ ਘਰੇ ਕਿਤੇ ਨਾ ਕਿਤੇ ਟਾਈਮ ਗਏ ਹੋਣੇ ਆ, ਤੁਹਾਡੇ ਨਾਲ ਬਹਿ ਕੇ ਦੁੱਖ ਸੁੱਖ ਕੀਤਾ। ਤੁਸੀਂ ਸਾਡੇ ਪਰਿਵਾਰ ਹੋ, ਅਸੀਂ ਤਾਂ ਇੱਥੇ ਹੀ ਰਹਿਣਾ ਹੈ। ਕੀ ਕੇਜਰੀਵਾਲ ਤੁਹਾਡਾ ਪਰਿਵਾਰ ਬਣ ਸਕਦਾ ਹੈ? ਉਹਨੇ ਤਾਂ ਲੁੱਟਣਾ ਆ, ਤੁਸੀਂ ਇਹਨਾਂ ਨੂੰ ਜ਼ਮਾਨਤਾਂ ਜ਼ਬਤ ਕਰਾ ਦਿਓ।